ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਅੱਜ ਤੱਕ ਆਪ ਜੀਆਂ ਨੇ ਸਰਵਣ ਕੀਤਾ ਹੈ ਵਾਰਾਂ ਭਾਈ ਗੁਰਦਾਸ ਜੀ ਦੀਆਂ ਵਿੱਚੋਂ 13ਵੀਂ ਵਾਰ ਦੀਆਂ ਪਹਿਲੀਆਂ 10 ਪੌੜੀਆਂ ਤੱਕ ਦਾ ਜਾਪ। ਅੱਜ ਭਾਈ ਅੱਗੇ ਦੇ ਜਾਪ ਦੇ ਨਾਲ ਜੁੜਨਾ ਹੈ। ਕੀ ਫਰਮਾਉਂਦੇ ਨੇ ਭਾਈ ਗੁਰਦਾਸ ਜੀ 13ਵੀਂ ਵਾਰ ਦੀ 11ਵੀਂ ਪੌੜੀ ਦੇ ਵਿੱਚ, ਆਓ ਸਰਵਣ ਕਰੀਏ। 13ਵੀਂ ਵਾਰ ਦੀ 11ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਉਸ ਪ੍ਰਭੂ ਪਰਮੇਸ਼ਰ ਦੀ ਬੇਅੰਤਤਾ ਦਾ ਵਰਣਨ ਕਰਦੇ ਨੇ ਭਾਈ, ਆਓ ਸਰਵਣ ਕਰੀਏ। ਇੱਕ ਕਵਾਓ ਪਸਾਓ ਕਰ ਓੰਕਾਰ ਸੁਣਾਇਆ, ਓੰਕਾਰ ਆਕਾਰ ਲਖ ਬ੍ਰਹਮੰਡ ਬਣਾਇਆ। ਪੰਜ ਤਤ ਉਤਪਤ ਲਖ ਤ੍ਰਹਿ ਲੋ ਸੁਹਾਇਆ, ਜਲ ਥਲ ਗਿਰ ਤਰਵਰ ਸਫਲ ਦਰਿਆਵ ਚਲਾਇਆ। ਲਖ ਦਰਿਆਓ ਸਮਾਓ ਕਰ ਤਿਲ ਤੁਲ ਨ ਤੁਲਾਇਆ, ਕੁਦਰਤ ਇੱਕ ਅਤੋਲਵੀਂ ਲੇਖਾ ਨ ਲਖਾਇਆ। ਕੁਦਰਤ ਕੀਮ ਨ ਜਾਣੀਐ ਕਾਦਰ ਕਿਨ ਪਾਇਆ, ਕੁਦਰਤ ਕੀਮ ਨ ਜਾਣੀਐ ਕਾਦਰ ਕਿਨ ਪਾਇਆ। ਅੱਗੇ 12ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਵਰਣਨ ਕਰਦੇ ਨੇ ਪ੍ਰੇਮ ਪਿਆਲੇ ਦੀ ਇੱਕ ਬੂੰਦ ਦੀ ਕੀਮਤ ਨਹੀਂ ਪੈਂਦੀ। ਆਓ ਸਰਵਣ ਕਰੀਏ ਭਾਈ, ਕੀ ਆਖਦੇ ਨੇ ਭਾਈ ਗੁਰਦਾਸ ਜੀ। ਗੁਰਮੁਖ ਸੁਖ ਫਲ ਪ੍ਰੇਮ ਰਸ ਅਬਗਤ ਗਤ ਪਾਈ, ਪਾਰਾਵਾਰ ਅਪਾਰ ਹੈ ਕੋ ਆਏ ਨ ਜਾਈ। ਆਦ ਅੰਤ ਪਰਜੰਤ ਨਾਹੇ ਪਰਮਾਦ ਵਡਾਈ, ਹਾਥ ਨ ਪਾਏ ਅਥਾਹ ਦੀ ਅਸਗਾਹ ਸਮਾਈ। ਪਿਰਮ ਪਿਆਲੇ ਬੂੰਦ ਇੱਕ ਕਿਨ ਕੀਮਤ ਪਾਈ, ਅਗੰਮ ਹੋ ਅਗੰਮ ਅਗਾਧ ਬੋਧ ਗੁਰ ਅਲਖ ਲਖਾਈ। ਅਗੰਮ ਅਗੰਮ ਅਗਾਧ ਬੋਧ ਗੁਰ ਅਲਖ ਲਖਾਈ। ਅੱਗੇ 13ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਫਰਮਾਉਂਦੇ ਨੇ, ਪਿਰਮ ਰਸ ਦੀ ਨਾਮ ਨਿਮਖ ਮਾਤਰ ਹੈ। ਇਸ ਦਾ ਵਰਣਨ ਹੈ ਭਾਈ, ਆਓ ਸਰਵਣ ਕਰੀਏ। ਗੁਰਮੁਖ ਸੁਖ ਫਲ ਪਿਰਮ ਰਸ ਤਿਲ ਅਲਖ ਅਲੇਖੈ, ਲਗ 84 ਜੂਨ ਵਿੱਚ ਜੀ ਜੰਤ ਵਿਸੇਖੈ। ਸਭਨਾ ਦੀ ਰੋਮਾਵਲੀ ਬਹੁ ਬਿਧ ਬਹੁ ਪੇਖੈ, ਰੋਮ ਰੋਮ ਲਖ ਲਖ ਸਿਰ ਮੋਹ ਲਖ ਸੁਰੇਖੈ। ਲੱਖ ਲੱਖ ਮੋਹਿ ਮੋਹ ਜੀਭ ਕਰ ਸੁਣ ਬੋਲੇ ਦੇਖੈ। ਸੰਖ ਅਸੰਖ 21 20 ਸਮਸਰ ਨ ਨਿਮੇਖੈ। ਸੰਖ ਅਸੰਖ 21 20 ਸਮਸਰ ਨ ਨਿਮੇਖੈ। ਅੱਗੇ 14ਵੀਂ ਪੌੜੀ ਦੇ ਵਿੱਚ ਇਸ ਪ੍ਰੇਮ ਰਸ ਦੇ ਮਿਲਣ ਦੀ ਪਰੰਪਰਾ ਦਾ ਵਰਣਨ ਹੈ ਭਾਈ। ਗੁਰਮੁਖ ਸੁਖ ਫਲ ਪਿਰਮ ਰਸ ਹੋਏ ਗੁਰ ਸਿੱਖ ਮੇਲਾ, ਸ਼ਬਦ ਸੁਰਤ ਪਰਚਾਏ ਕੈ ਨਿਤ ਨੇਹੁ ਨਵੇਲਾ। 20 21 ਚੜਾਓ ਕਰ ਸਿੱਖ ਗੁਰ ਗੁਰ ਚੇਲਾ। ਅਪਿਓ ਪੀਐ ਅਜਰ ਜਰੈ ਗੁਰ ਸੇਵ ਸੁਹੇਲਾ। ਜੀਵੰਦਿਆ ਮਰ ਚੱਲਣਾ ਹਾਰ ਜਿਣੈ ਵਹੇਲਾ। ਸੈਲ ਅਲੂਣੀ ਚਟਣੀ ਲਖ ਅੰਮ੍ਰਿਤ ਵੇਲਾ। ਸੈਲ ਅਲੂਣੀ ਚਟਣੀ ਲਖ ਅੰਮ੍ਰਿਤ ਪੇਲਾ। ਅੱਗੇ 15ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਬਿਰਧ ਦੀ ਲੱਜਿਆ ਦਾ ਵਰਣਨ ਕਰਦੇ ਨੇ ਭਾਈ। ਪਾਣੀ ਕਾਠ ਨ ਜੋ ਡੋਬਈ ਪਾਲੇ ਦੀ ਲੱਜੈ, ਪਾਣੀ ਕਾਠ ਨ ਡੋਬਈ ਪਾਲੇ ਦੀ ਲੱਜੈ। ਸਿਰ ਕਲਵੱਤਰ ਤਰਾਏ ਕੈ ਸਿਰ ਚੜਿਆ ਭੱਜੈ। ਲੋਹੇ ਜੜੀਐ ਬੋਹਿਥਾ ਭਾਰ ਪਰੇ ਨ ਤਜੈ। ਪੇਟੈ ਅੰਦਰ ਅੱਗ ਰਖ ਤਿਸ ਪਰਦਾ ਕੱਜੈ।
ਅਗਰੈ ਡੋਬੈ ਜਾਣ ਕੈ ਨਿਰਮੋਲਕ ਤਜੈ, ਗੁਰਮੁਖ ਮਾਰਗ ਚੱਲਣਾ ਛੱਡ ਖੱਬੈ ਸੱਜੈ। ਗੁਰਮੁਖ ਮਾਰਗ ਚੱਲਣਾ ਛੱਡ ਖੱਬੈ ਸੱਜੈ। ਅੱਗੇ 16ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਹੀਰੇ ਦੀ ਪਰਖ ਦਾ ਵਰਣਨ ਕਰਦੇ ਨੇ ਭਾਈ। ਖਾਣ ਉਖਣ ਕੱਢ ਆਣ ਦੇ ਨਿਰਮੋਲਕ ਹੀਰਾ, ਜੌਹਰੀਆਂ ਹੱਥ ਆਵੰਦਾ ਓਏ ਗੈਰ ਗੰਭੀਰਾ। ਮਜਲਸ ਅੰਦਰ ਦੇਖਦੇ ਪਾਤਸ਼ਾਹ ਵਜ਼ੀਰਾ, ਮੁੱਲ ਕਰਨ ਅਜਮਾਏ ਕੈ ਸਾਹਾ ਮਨ ਧੀਰਾ। ਅਹਰਣ ਉੱਤੈ ਰੱਖ ਕੈ ਕਣ ਘਾਉ ਸਰੀਰਾ, ਵਿਰਲਾ ਹੀ ਠਹਿਰਾਵੰਦਾ ਦਰਗਹਿ ਗੁਰ ਪੀਰਾ। ਵਿਰਲਾ ਹੀ ਠਹਿਰਾਵੰਦਾ ਦਰਗਹਿ ਗੁਰ ਪੀਰਾ। ਅੱਗੇ 17ਵੀਂ ਪੌੜੀ ਦੇ ਵਿੱਚ ਗੁਰਮੁਖ ਦੀ ਸੁਹਾਵਣੀ ਚਾਲ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਤਰ ਡੁੱਬੈ ਡੁੱਬਾ ਤਰੈ ਪੀ ਪਿਰਮ ਪਿਆਲਾ, ਜਿਣ ਹਾਰੈ ਹਾਰੈ ਜਿਣੈ ਇਹ ਗੁਰਮੁਖ ਚਾਲਾ। ਮਾਰਗ ਖੰਡੇ ਧਾਰ ਹੈ ਭਵਜਲ ਭਰ ਨਾਲਾ, ਬਾਲੋ ਨਿੱਕਾ ਜਾਣੀਐ ਗੁਰ ਪੰਥ ਨਿਰਾਲਾ। ਹਉਮੈ ਬਜਰ ਭਾਰ ਹੈ ਦੁਰਮਤ ਦੁਰਾਲਾ, ਗੁਰਮੁਖ ਆਪ ਗਵਾਏ ਕੈ ਸਿੱਖ ਜਾਏ ਸੁਖਾਲਾ। ਗੁਰਮੁਖ ਆਪ ਗਵਾਏ ਕੈ ਸਿੱਖ ਜਾਏ ਸੁਖਾਲਾ। ਅੱਗੇ 18ਵੀਂ ਪੌੜੀ ਦੇ ਵਿੱਚ ਬੋਹੜ ਤੋਂ ਸਿੱਖਿਆ ਦਾ ਵਰਣਨ ਹੈ ਭਾਈ। ਧਰਤ ਵੜੈ ਵੜ ਥੀਓ ਹੋਏ ਜੜ ਅੰਦਰ ਜੰਮੈ, ਹੋਏ ਬਰੂਟਾ ਚੋਹ ਚੁਹਾ ਮੂਲ ਡਾਲ ਧਰਮੈ। ਬਿਰਖ ਆਕਾਰ ਬਿਥਾਰ ਕਰ ਬਹੁ ਜਟਾ ਪਲੰਮੈ, ਜਟਾ ਲਟਾ ਮਿਲ ਧਰਤ ਵਿੱਚ ਹੋਏ ਮੂਲ ਅਗੰਮੈ। ਛਾਮ ਘਣੀ ਪਤ ਸੋਹਣੇ ਫਲ ਲਖ ਲਖੰਮੈ, ਫਲ ਫਲ ਅੰਦਰ ਬੀਹ ਬਹੁ ਗੁਰ ਸਿੱਖ ਪਰਮੈ। ਫਲ ਫਲ ਅੰਦਰ ਬੀ ਬਹੁ ਗੁਰ ਸਿੱਖ ਪਰਮੈ। ਅੱਗੇ 19ਵੀਂ ਪੌੜੀ ਦੇ ਵਿੱਚ ਗੁਰਸਿੱਖੀ ਦਾ ਹੋਰ ਦ੍ਰਿਸ਼ਟਾਂਤ ਹੈ ਭਾਈ। ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ, ਨੌ ਅੰਗ ਨੀਲ ਅਨੀਲ ਸੁਨ ਅਵਤਾਰ ਮਹੇਸ਼ਰ। ਵੀਹ ਅਕੀਹ ਅਸੰਖ ਸੰਖ ਮੁਕਤੇ ਮੁਕਤੇਸਰ, ਨਗਰ ਨਗਰ ਮੈਂ ਸਹੰਸ ਸਿੱਖ ਦੇਸ ਦੇਸ ਲਖੇਸਰ। ਇਕ ਦੂ ਬਿਰਖੋ ਲੱਖ ਫਲ ਫਲ ਬੀ ਲੋਮੇਸਰ, ਭੋਗ ਭੁਗਤ ਰਾਜੇਸੁਰਾ ਜੋਗ ਜੁਗਤ ਜੋਗੇਸਰ। ਭੋਗ ਭੁਗਤ ਰਾਜੇਸਰਾ ਜੋਗ ਜੁਗਤ ਜੋਗੇਸਰ। ਅੱਗੇ ਭਾਈ ਗੁਰਦਾਸ ਜੀ 20ਵੀਂ ਪੌੜੀ ਦੇ ਵਿੱਚ ਵਰਣਨ ਕਰਦੇ ਨੇ, ਗੁਰੂ ਸ਼ਾਹਾਂ ਦਾ ਸ਼ਾਹ ਹੈ। ਪੀਰ ਮੁਰੀਦਾ ਪਿਰਹੜੀ ਵਣਜਾਰੇ ਸਾਹੈ, ਸੌਦਾ ਇਕਤ ਹਟ ਹੈ ਸੰਸਾਰ ਵਿਸਾਹੈ। ਕੋਈ ਵੇਚੈ ਕੌਡੀਆਂ ਕੋ ਦਮ ਉਗਾਹੈ, ਕੋਈ ਵੇਚੈ ਕੌਡੀਆਂ ਕੋ ਦਮ ਉਗਾਹੈ। ਕੋਈ ਰੁਪਏ ਵਿਕਣੇ ਸੁਨਈਏ ਕੋ ਡਾਹੇ, ਕੋਈ ਰਤਨ ਵਣਜ ਦਾ ਕਰ ਸਿਫਤ ਸਲਾਹੈ। ਵਣਜ ਸੁਪੱਤਾ ਸ਼ਾਹ ਨਾਲ ਵੇਸਾਹ ਨਿਭਾਵੈ, ਵਣਜ ਸੁਪੱਤਾ ਸ਼ਾਹ ਨਾਲ ਵੇਸਾਹ ਨਿਭਾਹੈ। ਅੱਗੇ 21ਵੀਂ ਪੌੜੀ ਦੇ ਵਿੱਚ ਵਰਣਨ ਹੈ, ਪੂਰਾ ਸਤਿਗੁਰੂ ਸੱਚਾ ਸ਼ਾਹ ਹੈ। ਸੌਦਾ ਇਕਤ ਹਟ ਹੈ ਸਾਹੁ ਸਤਿਗੁਰ ਪੂਰਾ, ਔਗਣ ਲੈ ਗੁਣ ਵਿਕਣੇ ਵਚਨੈ ਦਾ ਸੂਰਾ। ਸਫਲ ਕਰੈ ਸਿਮਲ ਬਿਰਖ ਸਰੋਵਰ ਮਨੂਰਾ, ਵਾਸ ਸਵਾਸ ਨਿਵਾਸ ਕਰ ਕਾਓ ਹੰਸ ਨ ਊਰਾ, ਘੁੱਗੂ ਸੁਜ ਸੁਝਾਇਂਦਾ ਸੰਖ ਮੋਤੀ ਚੂਰਾ। ਵੇਦ ਕਤੇਬੋ ਬਾਹਰਾ ਗੁਰ ਸ਼ਬਦ ਹਜੂਰਾ। ਅੱਗੇ 22ਵੀਂ ਪੌੜੀ ਦੇ ਵਿੱਚ ਪੂਰੇ ਗੁਰੂ ਦੀ ਉਪਮਾ ਦਾ ਵਰਣਨ ਹੈ ਭਾਈ। ਲੱਖ ਉਪਮਾ ਉਪਮਾ ਕਰੈ ਉਪਮਾਨ ਵਖਾਣੇ, ਲੱਖ ਮਹਿਮਾ ਮਹਿਮਾ ਕਰੈ ਮਹਿਮਾ ਹੈਰਾਣੈ। ਲੱਖ ਮਹਾਤਮ ਮਹਾਤਮਾ ਨ ਮਹਾਤਮ ਜਾਣੈ, ਲੱਖ ਉਸਤਤ ਉਸਤਤ ਕਰੈ ਉਸਤਤ ਨ ਸਿਆਣੈ। ਆਦਿ ਪੁਰਖ ਆਦੇਸ ਹੈ ਮੈਂ ਮਾਣ ਨਿਮਾਣੈ। ਆਦਿ ਪੁਰਖ ਆਦੇਸ ਹੈ ਮੈਂ ਮਾਣ ਨਿਮਾਣੈ। ਅੱਗੇ 23ਵੀਂ ਪੌੜੀ ਦੇ ਵਿੱਚ ਸਤਿਗੁਰੂ ਦੇ ਪ੍ਰਤਾਪ ਦਾ ਵਰਣਨ ਹੈ ਭਾਈ। ਲੱਖ ਮਤ ਲੱਖ ਬੁੱਧ ਸੁਧ ਲੱਖ ਲੱਖ ਚਤੁਰਾਈ, ਲੱਖ ਲੱਖ ਉਕਤ ਸਿਆਣਪਾ ਲੱਖ ਸੁਰਤ ਸਮਾਈ। ਲੱਖ ਗਿਆਨ ਧਿਆਨ ਲੱਖ ਲੱਖ ਸਿਮਰਨ ਆਈ। ਲੱਖ ਵਿਦਿਆ ਲੱਖ ਇਸ਼ਟ ਜਪ ਤੰਤ ਮੰਤ ਕਮਾਈ, ਲੱਖ ਭੁਗਤ ਲੱਖ ਲੱਖ ਭਗਤ ਲੱਖ ਮੁਕਤ ਮਿਲਾਈ। ਜਿਉ ਤਾਰੇ ਦੇਹ ਉਗਵੈ ਆਨੇਰ ਗਵਾਈ। ਗੁਰਮੁਖ ਸੁਖ ਫਲ ਅਗੰਮ ਹੈ ਹੋਏ ਪਿਰਮ ਸਖਾਈ। ਗੁਰਮੁਖ ਸੁਖ ਫਲ ਅਗੰਮ ਹੈ ਹੋਏ ਪਿਰਮ ਸਖਾਈ। ਅੱਗੇ 24ਵੀਂ ਪੌੜੀ ਦੇ ਵਿੱਚ ਪਰਮੇਸ਼ਰ ਦੀ ਮਹਿਮਾ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਲੱਖ ਅਚਰਜ ਅਚਰਜ ਹੋਏ ਅਚਰਜ ਹੈਰਾਣਾ, ਵਿਸਮ ਹੋਏ ਵਿਸਮਾਦ ਲੱਖ ਲੱਖ ਚੋਜ ਵਿਡਾਣਾ। ਲੱਖ ਅਦਭੁਤ ਪਰਮ ਅਦਭੁਤੀ ਪਰਮ ਅਦਭੁਤ ਭਾਣਾ। ਅਬਗਤ ਗਤ ਅਗਾਧ ਬੂਤ ਅਪਰੰਪਰ ਬਾਣਾ। ਅਕਥ ਕਥਾ ਅਜਪਾ ਜਪਣ ਨੇਤ ਨੇਤ ਵਖਾਣਾ। ਆਦਿ ਪੁਰਖ ਆਦੇਸ ਹੈ ਕੁਦਰਤ ਕੁਰਬਾਣਾ। ਆਦਿ ਪੁਰਖ ਆਦੇਸ ਹੈ ਕੁਦਰਤ ਕੁਰਬਾਣਾ।
ਅੱਗੇ 25ਵੀਂ ਪੌੜੀ ਦੇ ਵਿੱਚ 6 ਸਤਿਗੁਰਾਂ ਦੀ ਆਰਾਧਨਾ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਪਾਰ ਬ੍ਰਹਮ ਪੂਰਨ ਬ੍ਰਹਮ ਗੁਰ ਨਾਨਕ ਦੇਉ, ਗੁਰ ਅੰਗਦ ਗੁਰ ਅੰਗ ਤੇ ਸਚ ਸ਼ਬਦ ਸਮੇਓ। ਅਮਰਾਪਦ ਗੁਰ ਅੰਗਦੋ ਅਤ ਅਲਖ ਅਪੇਓ। ਗੁਰ ਅਮਰੋ ਗੁਰ ਰਾਮ ਨਾਮ ਗਤ ਅਛਲ ਅਛੇਓ। ਰਾਮ ਰਸਕ ਅਰਜਨ ਗੁਰੂ ਅਬਚਲ ਅਰਖਿਓ। ਹਰ ਗੋਵਿੰਦ ਗੋਵਿੰਦ ਗੁਰ ਕਾਰਣ ਕਰਣਿਓ। ਰਾਮ ਰਸਕ ਅਰਜਨ ਗੁਰੂ ਅਬਚਲ ਅਰਖਿਓ। ਹਰ ਗੋਵਿੰਦ ਗੋਵਿੰਦ ਗੁਰੂ ਕਾਰਣ ਕਰਣਿਓ। ਸਤਿਨਾਮ ਸ੍ਰੀ ਵਾਹਿਗੁਰੂ। ਇਹ ਸੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ 13ਵੀਂ ਵਾਰ ਤੱਕ ਦਾ ਜਾਪ ਜੋ ਆਪ ਜੀਆਂ ਨੇ ਬੜੇ ਸਤਿਕਾਰ ਸਹਿਤ ਸਰਵਣ ਕੀਤਾ ਹੈ ਭਾਈ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਕਿਰਪਾ ਕਰਨ ਭਾਈ, ਅੱਗੇ ਵੀ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰਸਿੱਖੀ ਜੀਵਨ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਣ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।